ਆਹ ਦੇਖੋ ਜੀ ਬੀਬੀਆਂ ਦਾ ਹਾਲ। ਇਹ ਵੀਡੀਓ shri darbar sahib ਦੀ ਆ, ਜਿੱਥੇ ਲੋਕ, ਜਿੱਥੇ ਸੰਗਤ ਸੁੱਖ, ਸ਼ਾਂਤੀ, ਖੁਸ਼ੀਆਂ, ਖੇੜੇ ਤੇ ਅਰੋਗਤਾ ਮੰਗਣ ਵਾਸਤੇ ਜਾਂਦੇ ਆ, ਉੱਥੇ ਜਾ ਕੇ ਵੀ ਇਹਨਾਂ ਬੀਬੀਆਂ ਨੂੰ ਜਿਹੜਾ ਆ ਉਹ ਟਿਕਾ ਨਹੀਂ ਆਉਂਦਾ। ਉੱਥੇ ਜਾ ਕੇ ਵੀ ਇਹਨਾਂ ਅੰਦਰ ਸ਼ਾਂਤੀ ਤੇ ਇਹਨਾਂ ਅੰਦਰ ਜਿਹੜਾ ਆ ਉਹ ਟਿਕਾ ਨਹੀਂ ਬਣਦਾ, ਯਾਨੀ ਉੱਥੇ ਵੀ ਕਾਹਲੀਆਂ ਹੀ ਪਈ ਜਾਣੀਆਂ, ਬਸ ਕਾਹਲੀਆਂ ਹੀ। ਤੇ ਜਾਣ ਦਾ ਫਾਇਦਾ ਵੀ ਕੀ ਆ? ਦੇਖੋ, ਆਹ ਤਾਂ ਜ਼ਿਆਦਾ ਇਹਨੇ ਤਾਂ ਹੱਦ ਕਰ ਦਿੱਤੀ। ਇਹਦਾ ਸਰੀਰ ਭਾਰਾ ਸੀ, ਬੈਰੀਅਰ ਉੱਤੋਂ ਟੱਪਿਆ ਨਹੀਂ ਗਿਆ ਤੇ ਉਹਦੇ ਥੱਲਿਓਂ ਦੀ ਲੰਘਣ ਡਈ ਹੈ। ਦੇਖੋ ਤੁਸੀਂ ਹਾਲਾਤ, ਬੈਰੀਅਰ ਦੇ ਥੱਲਿਓਂ ਦੀ ਲੰਘ ਰਹੀ ਹੈ ਇਹ ਬੀਬੀ। ਜੇ ਕਿਤੇ ਉਹ ਬੈਰੀਅਰ ਦੇ ਥੱਲੇ ਫਸ ਕੇ, ਅੜ ਕੇ ਕਿਤੇ ਉਹਦਾ ਦਮ ਘੁੱਟਿਆ ਜਾਵੇ, ਕੋਈ ਵਾਧ ਘਾਟ ਹੋ ਜਾਵੇ, ਤਾਂ ਫੇਰ ਸਾਰਾ ਕ੍ਰੈਡਿਟ ਜਿਹੜਾ ਆ ਉਹ ਸੇਵਾਦਾਰਾਂ 'ਤੇ ਮੜ੍ਹ ਦੇਣਾ ਆ। ਸਾਰੀ ਗਲਤੀ ਉਹਨਾਂ ਆਖਣਾ ਸੇਵਾਦਾਰਾਂ ਦੀ ਆ, ਉਹਨਾਂ ਰੋਕਿਆ ਕਿਉਂ ਨਾ? ਸੰਗਤ ਪਿੱਛੇ ਖੜ੍ਹੀ ਆ, ਜਿਹੜੀ ਬੈਠੀ ਆ ਉਹ ਹੱਸ ਰਹੀ ਆ। ਕਿੰਨਾ ਡਿਸਟਰਬ ਜਿਹੜਾ ਆ ਉਹ ਕੀਤਾ ਜਾ ਰਿਹਾ ਇੱਥੇ ਬੈਠੀ ਸੰਗਤ ਨੂੰ। ਤੇ ਕੋਈ ਬਾਣੀ ਪੜ੍ਹ ਰਿਹਾ ਹੋਣਾ ਆ, ਕੋਈ ਸਿਮਰਨ ਕਰ ਰਿਹਾ ਹੋਣਾ, ਸਾਰਿਆਂ ਦੇ ਜਿਹੜੇ ਮਨ ਆ ਉਹ ਭਟਕਾ ਕੇ ਤੇ ਇਹਨਾਂ ਰੱਖ ਦਿੱਤੇ, ਸਿਰਫ ਇਹਨਾਂ ਦੀ ਕਾਹਲ ਨੇ। ਦੇਖੋ ਕਿੱਡੀ ਔਖੀ ਹੋਣ ਡਈ ਹੈ। ਜੇ ਸਾਡੇ ਅੰਦਰ ਸ਼ਰਧਾ ਹੀ ਹੈ ਨਹੀਂ ਗੁਰੂ ਘਰ ਪ੍ਰਤੀ, ਉਹਦੇ ਗੁਰੂ ਦੇ ਪ੍ਰਤੀ ਸਾਡੇ ਮਨ ਅੰਦਰ ਕੋਈ ਭੋਰਾ ਜਿੰਨਾ ਭੈ ਹੀ ਹੈ ਨਹੀਂ, ਤਾਂ ਫਿਰ ਜਾਣ ਦਾ ਫਾਇਦਾ ਕੀ ਸੀ? ਬਾਹਰੋਂ ਹੀ ਮੱਥਾ ਟੇਕ ਕੇ ਤੇ ਮੁੜ ਜਾਂਦੇ, ਚੰਗਾ ਨਹੀਂ ਸੀ? ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੀਆਂ ਬੀਬੀਆਂ ਨੂੰ।